ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. Bikram Singh Majithia ਦੀ ਰਿਹਾਈ ਜੇਲ੍ਹ ਚੋਂ ਹੋ ਗਈ, ਉਹ ਬਾਹਰ ਆ ਗਏ, ਪਰ ਉਹਨਾਂ ਦੀ ਜੇਲ੍ਹ ਦੀ ਰਿਹਾਈ ਤੋਂ ਪਹਿਲਾਂ ਉਹਨਾਂ ਨਾਲ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਮਿਲਣੀ ਹੋਣੀ ਤੇ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਵੱਲੋਂ ਕਲੀਨ ਚਿੱਟ ਦੇਣੀ ਤੇ ਉਸ ਦੇ ਜਵਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਤੰਜ ਭਰਿਆ ਸੋਸ਼ਲ ਮੀਡੀਆ ਪੋਸਟ ਪਾਉਣੀ ਕਿ ਮੁਲਾਕਾਤ ਕਰਨ ਵਾਲੇ ਆਪ ਹੀ ਜੱਜ ਬਣ ਗਏ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਹਲਚਲ ਮਚੀ, ਇਸ ਤਰ੍ਹਾਂ ਲੱਗਦਾ ਕਿ ਮੁੱਖ ਮੰਤਰੀ ਨੂੰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਇਕੱਲਿਆਂ ਛੱਡ ਦਿੱਤਾ। ਮੁੱਖ ਮੰਤਰੀ ਆਪਣੀ ਹੀ ਪਾਰਟੀ 'ਚ ਅਲੱਗ-ਥਲੱਗ ਪੈਂਦੇ ਦਿਖ ਰਹੇ ਨੇ, ਕਿਉਂਕਿ ਮੁੱਖ ਮੰਤਰੀ ਦੇ ਇਸ ਬਿਆਨ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ ਉੱਤੇ ਹਮਲਾਵਰ ਹੋ ਕੇ ਸਿਆਸੀ ਬਿਆਨ ਦਿੱਤੇ, ਉਸ ਦਾ ਕਿਸੇ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਮੋੜਵਾਂ ਜਵਾਬ ਨਹੀਂ ਦਿੱਤਾ। ਨਾ ਹੀ ਅਰਵਿੰਦ ਕੇਜਰੀਵਾਲ ਦਿਖੇ, ਨਾ ਹੀ ਮਨੀਸ਼ ਸਿਸੋਦੀਆ ਤੇ ਨਾ ਕੋਈ ਹੋਰ ਲੀਡਰ। ਉਲਟਾ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇੱਕ ਬਿਆਨ ਦੇ ਕੇ ਜੱਗੋਂ ਤੇਰ੍ਹਵੀਂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਹੈਸੀਅਤ ਨਹੀਂ ਹੈ ਕਿ ਉਹ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਕਰਨ। ਉਹ ਮਹਾਪੁਰਸ਼ ਨੇ, ਉਹਨਾਂ ਦੇ ਖਿਲਾਫ ਬਿਆਨ ਨਹੀਂ ਦਿੱਤਾ ਜਾਣਾ ਚਾਹੀਦਾ। ਗੱਲ ਜੇ ਇੱਥੋਂ ਤੱਕ ਵੀ ਰੁਕ ਜਾਂਦੀ ਤਾਂ ਠੀਕ ਸੀ, ਪਰ ਗੱਲ ਅਗਾਂਹ ਹੋਰ ਗਈ। ਉਹਨਾਂ ਨੇ ਅੱਗੇ ਕਿਹਾ ਵੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਵਿੱਚ ਉਹਨਾਂ ਦੀ ਮੁਲਾਕਾਤ ਇੱਕ ਨਿੱਜੀ ਦੌਰਾ ਸੀ। ਜਿਵੇਂ ਡੇਰਾ ਮੁਖੀ ਦੱਸ ਚੁੱਕੇ ਨੇ ਕਿ ਬਿਕਰਮ ਸਿੰਘ ਉਹਨਾਂ ਦੇ ਦੋਸਤ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਇਸ ਲਈ ਉਹ ਨਿੱਜੀ ਤੌਰ ਤੇ ਉਹਨਾਂ ਨੂੰ ਮਿਲਣ ਆਏ ਸੀ ਅਤੇ ਇਸ ਦਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ। ਪਰ ਦੋ ਗੱਲਾਂ ਦਾ ਜਵਾਬ ਅਮਨ ਅਰੋੜਾ ਨੇ ਨਹੀਂ ਦਿੱਤਾ। ਪਹਿਲੀ ਗੱਲ ਕਿ ਜਿਹੜੀ ਕਲੀਨ ਚਿੱਟ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਮਜੀਠੀਆ ਨੂੰ ਦਿੱਤੀ ਹੈ, ਉਸ ਦੇ ਬਾਰੇ ਉਹਨਾਂ ਦਾ ਬਤੌਰ ਮੰਤਰੀ ਕੀ ਖਿਆਲ ਹੈ? ਕੀ ਬਾਬਾ ਗੁਰਿੰਦਰ ਸਿੰਘ ਠੀਕ ਕਹਿ ਰਹੇ ਨੇ ਜਾਂ ਬਾਬਾ ਗੁਰਿੰਦਰ ਸਿੰਘ ਗਲਤ ਕਹਿ ਰਹੇ ਨੇ? ਦੁਨੀਆ ਦਾ ਬੇੜਾ ਪਾਰ ਕਰਨ ਦੇ ਨਾਂ ਤੇ, ਦੁਨੀਆ ਨੂੰ ਇਸ ਇਸ ਸੰਸਾਰ ਤੋਂ ਮੁਕਤੀ ਦਿਵਾਉਣ ਦੇ ਨਾਂ ਤੇ, ਦੁਨੀਆ ਨੂੰ ਸਮੁੱਚੀ ਲਕਾਈ ਨੂੰ ਚੰਗੇ ਰਾਹ ਤੋਰਨ ਦੇ ਨਾਂ ਤੇ ਕੰਮ ਕਰਨ ਵਾਲੀ ਸੰਸਥਾ ਦੇ ਮੁਖੀ ਜੇ ਕਿਸੇ ਇੱਕ ਵਿਅਕਤੀ ਨੂੰ ਇਹ ਕਹਿਣ ਕਿ ਉਹਨਾਂ ਦੇ ਖਿਲਾਫ ਪਾਏ ਗਏ ਸਾਰੇ ਕੇਸ ਝੂਠੇ ਹਨ, ਤਾਂ ਫਿਰ ਇਸ ਦਾ ਕੀ ਅਰਥ ਲਿਆ ਜਾਵੇ? ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਕੋਈ ਸਿਆਸਤ ਕਰ ਰਹੇ ਨੇ? ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਕਿਸੇ ਸਿਆਸਤ ਦਾ ਟੂਲ ਬਣ ਰਹੇ ਨੇ? ਇਸ ਦਾ ਜਵਾਬ ਅਮਨ ਅਰੋੜਾ ਹੋਣਾ ਨੂੰ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਦੂਜੀ ਗੱਲ, ਅਮਨ ਅਰੋੜਾ ਹੋਣਾ ਨੂੰ ਇਹ ਵੀ ਜਵਾਬ ਦੇਣਾ ਚਾਹੀਦਾ ਸੀ, ਜਿਵੇਂ ਕਿ ਉਹ ਕਹਿ ਰਹੇ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਦੇ ਬਾਰੇ ਬਿਆਨ ਦੇਣ ਜੋਗੀ ਉਹਨਾਂ ਦੀ ਹੈਸੀਅਤ ਨਹੀਂ ਸੀ, ਤਾਂ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੀ? ਇਸ ਦੇ ਬਾਰੇ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ। ਜਾਂ ਕਹਿੰਦੇ ਨੇ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ ਹੁੰਦੇ ਨੇ, ਜਾਂ ਇਹ ਭਗਵੰਤ ਮਾਨ ਹੁਣਾਂ ਦੇ ਬਿਆਨ ਦਾ ਇੱਕ ਤਰ੍ਹਾਂ ਦੇ ਨਾਲ ਸਪਸ਼ਟੀਕਰਨ ਸੀ, ਉਸ ਦਾ ਯੂ ਟਰਨ ਸੀ। ਜਿਵੇਂ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਕਿ ਮੁੱਖ ਮੰਤਰੀ ਆਪ ਬਿਆਨ ਦਿੰਦੇ ਨੇ, ਜਦੋਂ ਉਹ ਉਸ ਦੇ ਵਿੱਚ ਕੁਝ ਗਲਤ ਹੋ ਜਾਂਦਾ ਹੈ ਤਾਂ ਉਹ ਆਪ ਉਸ ਦਾ ਖੰਡਨ ਨਹੀਂ ਕਰਦੇ, ਬਲਕਿ ਉਹਨਾਂ ਦੇ ਜੂਨੀਅਰ ਮੰਤਰੀ ਜਾ ਕੇ ਉਸ ਗੱਲ ਨੂੰ ਰੱਦ ਕਰ ਦਿੰਦੇ ਨੇ। ਮਾਘੀ ਮੇਲੇ ਦੇ ਉੱਤੇ ਨਾਭ ਕਮਲ ਰਾਜਾ ਅਸਥਾਨ ਬਾਰੇ ਜਿਸ ਤਰ੍ਹਾਂ ਇੱਕ ਸੌ ਉਣਹੱਤਰ ਸਰੂਪਾਂ ਦਾ ਬਿਆਨ ਮੁੱਖ ਮੰਤਰੀ ਨੇ ਦਿੱਤਾ ਤੇ ਬਾਅਦ ਦੇ ਵਿੱਚ ਜਿਸ ਤਰ੍ਹਾਂ ਉਹ ਉਸ ਦੇ ਉੱਤੇ ਰਿਐਕਸ਼ਨ ਆਇਆ ਔਰ ਜਿਸ ਤਰ੍ਹਾਂ ਉਹ ਮਾਮਲਾ ਉਲਟਾ ਪੈਂਦਾ ਦਿਖਿਆ, ਤਾਂ ਦੋ ਮੰਤਰੀ ਹਰਪਾਲ ਸਿੰਘ ਚੀਮਾ ਔਰ ਉਹਨਾਂ ਦੇ ਨਾਲ ਹਰਜੋਤ ਬੈਂਸ ਹੋਣੀ ਡੇਰੇ ਜਾਂਦੇ ਨੇ, ਡੇਰਾ ਕਮੇਟੀ ਨਾਲ ਗੱਲਬਾਤ ਕਰਦੇ ਨੇ ਅਤੇ ਮੁੱਖ ਮੰਤਰੀ ਵੱਲੋਂ ਦਿੱਤੇ ਬਿਆਨ ਨੂੰ ਸਿਰਫ ਮਿਸਕਮਿਊਨੀਕੇਸ਼ਨ ਕਹਿ ਕੇ ਸਾਰ ਦਿੰਦੇ ਨੇ। ਕੀ ਇਹ ਮਾਮਲਾ ਵੀ ਉਸੇ ਤਰ੍ਹਾਂ ਦਾ ਹੈ ਕਿ ਮੁੱਖ ਮੰਤਰੀ ਨੇ ਜੋ ਕਿਹਾ ਉਸ ਦਾ ਜਦੋਂ ਸਿਆਸੀ ਤੌਰ ਤੇ ਔਰ ਆਮ ਲੋਕਾਂ ਦੇ ਵਿੱਚੋਂ ਰਿਐਕਸ਼ਨ ਦੇਖਿਆ ਗਿਆ ਤਾਂ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਦੀ ਡਿਊਟੀ ਲਾਈ ਤੇ ਅਮਨ ਅਰੋੜਾ ਨੇ ਮੁੱਖ ਮੰਤਰੀ ਦੇ ਬਿਆਨ ਨੂੰ ਰੱਦ ਕਰ ਦਿੱਤਾ ਹੈ। ਹੋ ਸਕਦਾ ਇਹ ਪੋਲਿਟਿਕਸ ਹੋਵੇ, ਪਰ ਸਵਾਲ ਇਹ ਵੀ ਹੈ ਕਿ ਜਦੋਂ ਮੁੱਖ ਮੰਤਰੀ ਦੇ ਬਿਆਨਾਂ ਨੂੰ ਇਸ ਤਰ੍ਹਾਂ ਉਸ ਤੋਂ ਯੂ ਟਰਨ ਲਿਆ ਜਾਏ, ਮੁੱਖ ਮੰਤਰੀ ਦੇ ਬਿਆਨਾਂ ਨੂੰ ਹੀ ਰੱਦ ਕੀਤਾ ਜਾਏ, ਤਾਂ ਮੁੱਖ ਮੰਤਰੀ ਦਾ ਸਟੇਟਸ, ਅਹੁਦਾ, ਉਸ ਦੀ ਮਾਣ ਮਰਿਆਦਾ ਔਰ ਉਸ ਦੀ ਇੱਜ਼ਤ ਔਰ ਮਾਣ ਮਰਿਆਦਾ ਨੂੰ ਕੀ ਢਾਹ ਨਹੀਂ ਲੱਗਦੀ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਤੇ ਅਮਨ ਅਰੋੜਾ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਇਸ ਮਾਮਲੇ ਦਾ ਸਿਆਸੀਕਰਨ ਨਹੀਂ ਕਰਨਾ ਚਾਹੀਦਾ। ਤੇ ਫਿਰ ਇਹ ਕਿਤੇ ਉਹ ਵੀ ਗੱਲ ਤਾਂ ਨਹੀਂ ਹੈ ਕਿ ਜਿਵੇਂ ਮੁੱਖ ਮੰਤਰੀ ਆਮ ਤੌਰ ਤੇ ਅਕਾਲੀ ਦਲ ਬਾਰੇ ਕਹਿੰਦੇ ਸੀ ਕਿ ਵੱਡੇ ਬਾਦਲ ਛੋਟੇ ਬਾਦਲ ਨਾਲ ਸਲਾਹ ਨਹੀਂ ਕਰਦੇ, ਛੋਟੇ ਬਾਦਲ ਹਰਸਿਮਰਤ ਬਾਦਲ ਨਾਲ ਜਾਂ ਬਿਕਰਮ ਮਜੀਠੀਆ ਨਾਲ ਸਲਾਹ ਨਹੀਂ ਕਰਦੇ, ਕੋਈ ਕੁਛ ਬਿਆਨ ਦਿੰਦਾ, ਕੋਈ ਕੁਛ ਬਿਆਨ ਦਿੰਦਾ, ਕਿ ਕੀ ਕਿਤੇ ਆਮ ਆਦਮੀ ਪਾਰਟੀ ਵੀ ਉਸੇ ਤਰ੍ਹਾਂ ਦਾ ਦੇ ਮਾਹੌਲ ਦੇ ਵਿੱਚੋਂ ਤਾਂ ਨਹੀਂ ਲੰਘ ਰਹੀ ਕਿ ਮੁੱਖ ਮੰਤਰੀ ਕੋਈ ਬਿਆਨ ਦਿੰਦੇ ਨੇ, ਉਹਨਾਂ ਦੇ ਮੰਤਰੀ ਅਗਲੇ ਦਿਨ ਜਾ ਕੇ ਹੋਰ ਬਿਆਨ ਦੇ ਦਿੰਦੇ ਨੇ? ਜਾਂ ਇਸ ਦਾ ਅਰਥ ਇਹ ਕੱਢਿਆ ਜਾਵੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਤੋਂ ਬਿਨਾਂ ਕਿਸੇ ਮੰਤਰੀ ਜਾਂ ਕਿਸੇ ਸਿਆਸੀ ਆਗੂ ਕੋਲ ਇੰਨਾ ਦਮ ਨਹੀਂ ਹੈ ਜਾਂ ਇੰਨੀ ਉਸ ਦੀ ਰੀੜ੍ਹ ਦੀ ਹੱਡੀ ਸਿੱਧੀ ਖੜ੍ਹੀ ਨਹੀਂ ਹੁੰਦੀ ਕਿ ਉਹ ਦਿੱਲੀ ਦੀ ਲੀਡਰਸ਼ਿਪ ਦੇ ਇਸ਼ਾਰੇ ਤੋਂ ਬਿਨਾਂ ਕੋਈ ਬਿਆਨ ਦੇ ਸਕਣ। ਤੇ ਮੁੱਖ ਮੰਤਰੀ ਜਦੋਂ ਬਿਆਨ ਦੇ ਦਿੰਦੇ ਨੇ ਤੇ ਉੱਤੋਂ ਜਿਸ ਤਰ੍ਹਾਂ ਇਸ਼ਾਰਾ ਆਉਂਦਾ ਹੈ ਤੇ ਉਸ ਦਾ ਫਿਰ ਸਪਸ਼ਟੀਕਰਨ ਦੇਣ ਲਈ ਉਹ ਮੰਤਰੀ ਅੱਗੇ ਆ ਜਾਂਦੇ ਨੇ। ਕਾਫੀ ਸਾਰੀਆਂ ਗੱਲਾਂ ਇਸ ਮਾਮਲੇ ਨੂੰ ਲੈ ਕੇ ਚੱਲ ਰਹੀਆਂ ਨੇ, ਪਰ ਇੱਕ ਹੋਰ ਸਵਾਲ ਜਿਸ ਦਾ ਜਵਾਬ ਮੁੱਖ ਮੰਤਰੀ ਦੇਣ ਜਾਂ ਅਮਨ ਅਰੋੜਾ ਖਾਸ ਕਰਕੇ ਦੇਣ, ਕਿਉਂਕਿ ਅਮਨ ਅਰੋੜਾ ਨੇ ਇਸ ਮਾਮਲੇ ਨੂੰ ਬਾਰੇ ਕਿਹਾ ਕਿ ਇਸ ਦਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ। ਸਵਾਲ ਇਹ ਹੈ ਕਿ ਜਦੋਂ ਗੁਰਿੰਦਰ ਸਿੰਘ ਢਿੱਲੋਂ bikramsinghmajithia ਨੂੰ ਜੇਲ੍ਹ ਦੇ ਵਿੱਚ, ਨਾਭਾ ਜੇਲ੍ਹ ਦੇ ਵਿੱਚ ਮਿਲਣ ਗਏ, ਉਹ ਜ਼ੈਡ ਪਲੱਸ ਉਹਨਾਂ ਦੀ ਸਿਕਿਉਰਿਟੀ ਹੈ, ਉਹਨਾਂ ਦੀ ਸਿਕਿਉਰਿਟੀ ਤਾਂ ਬਾਹਰ ਰਹਿ ਗਈ, ਪਰ ਮੀਡੀਆ ਨੂੰ ਅੰਦਰ ਕੌਣ ਲੈ ਕੇ ਗਿਆ? ਅਮਨ ਅਰੋੜਾ ਇਸ ਗੱਲ ਦਾ ਜਵਾਬ ਦੇਣਗੇ ਕਿ ਮੀਡੀਆ ਨੂੰ, ਮੀਡੀਆ ਕਿ ਉਹ ਵੀ ਚੁਣੇ ਹੋਏ ਪੱਤਰਕਾਰ ਕਿਸ ਦੀ ਗੱਡੀ ਦੇ ਵਿੱਚ ਅੰਦਰ ਗਏ, ਉਸ ਨੂੰ ਕਿਸ ਨੇ ਅਲੋ ਅਲਾਉ ਕੀਤਾ, ਕਿਸ ਨੇ ਪਰਮਿਸ਼ਨ ਲੈ ਕੇ ਦਿੱਤੀ ਤਾਂ ਕਿ ਬਾਬਾ ਗੁਰਿੰਦਰ ਸਿੰਘ ਨੂੰ ਠਿੱਠ ਕੀਤਾ ਜਾ ਸਕੇ। ਗੁਰਿੰਦਰ ਸਿੰਘ ਨੂੰ ਘੇਰਨ ਵਾਲੀ ਰਣਨੀਤੀ ਕਿਸ ਦੀ ਸੀ? ਤੇ ਹੁਣ ਜਦੋਂ ਅਮਨ ਅਰੋੜਾ ਇਹ ਗੱਲ ਕਹਿ ਰਹੇ ਨੇ ਕਿ ਇਸ ਮਾਮਲੇ ਦਾ ਰਾਜਨੀਤੀਕਰਨ ਨਾ ਕਰੋ, ਤਾਂ ਇਸ ਦੇ ਕੀ ਅਰਥ ਕੱਢੇ ਜਾਣ? ਕਾਫੀ ਸਾਰੀਆਂ ਗੱਲਾਂ ਨੇ ਜਿਸ ਦਾ ਜਵਾਬ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੂੰ, ਖਾਸ ਕਰ ਕੁਲਦੀਪ ਸਿੰਘ ਧਾਲੀਵਾਲ ਔਰ ਬਲਤੇਜ ਪੰਨੂ, ਜਿਹੜੇ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ ਆ ਕੇ ਪਾਰਟੀ ਦਾ ਪੱਖ ਰੱਖਦੇ ਨੇ, ਸਰਕਾਰ ਦਾ ਪੱਖ ਰੱਖਦੇ ਨੇ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਸਪਸ਼ਟ ਕਰਨੀਆਂ ਚਾਹੀਦੀਆਂ ਨੇ। ਜੇ ਇਹਨਾਂ ਸਾਰਿਆਂ ਦੀ ਗੱਲ ਛੱਡ ਵੀ ਦਈਏ ਤਾਂ ਅਰਵਿੰਦ ਕੇਜਰੀਵਾਲ ਇਸ ਮਾਮਲੇ ਤੇ ਚੁੱਪ ਕਿਉਂ ਹਨ? ਇਹ ਉਹੀ bikramsinghmajithia ਦਾ ਮਾਮਲਾ ਹੈ ਜਿਸ ਦੇ ਵਿੱਚ ਉਹ ਪਹਿਲਾਂ ਮਾਫੀ ਮੰਗ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਜਿਸ ਤਰ੍ਹਾਂ ਦਾ ਦੀ ਚੁੱਪੀ ਆਮ ਆਦਮੀ ਪਾਰਟੀ ਦੇ ਵਿੱਚ ਛਾਈ ਹੋਈ ਹੈ, ਉਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਹੀ ਹੈ। ਇਸ ਮਾਮਲੇ ਦੇ ਕੁਝ ਅਜਿਹੇ ਤੱਥ ਹੋਰ ਨੇ ਜਿਹੜੇ ਜਵਾਬ ਦੀ ਮੰਗ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਅਹਿਮ ਤੱਥ ਇਹ ਹੈ ਕਿ bikramsinghmajithia ਜਦੋਂ ਹੁਣ ਜੇਲ੍ਹ ਤੋਂ ਬਾਹਰ ਆਏ ਨੇ, ਉਹ ਜਿਸ ਤਰ੍ਹਾਂ ਕੇਕ ਕੱਟ ਰਹੇ ਨੇ, ਉਹਨਾਂ ਦਾ ਜਿਸ ਤਰ੍ਹਾਂ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਹੋ ਰਿਹਾ ਹੈ, ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰ ਰਹੇ ਨੇ ਜਿਵੇਂ ਉਹ ਕੋਈ ਜੰਗ ਜਿੱਤ ਕੇ ਆਏ ਹੋਣ। ਪਹਿਲਾਂ ਉਹ ਨਸ਼ਾ ਤਸਕਰਾਂ ਨੂੰ ਸਰਪ੍ਰਸਤੀ ਦੇਣ ਦੇ ਇਲਜ਼ਾਮਾਂ ਦੇ ਵਿੱਚ ਜੇਲ੍ਹ 'ਚ ਰਹੇ, ਫਿਰ ਉਹ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਰਹੇ, ਪਰ ਇਸ ਨੂੰ ਇਸ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ ਹੈ ਜਿਵੇਂ ਉਹ ਕੋਈ ਵੱਡੀ ਜੰਗ ਜਿੱਤ ਕੇ ਆਏ ਹੋਣ। ਉਹਨਾਂ ਨੂੰ ਜਿਸ ਤਰ੍ਹਾਂ ਗਲੋਰੀਫਾਈ ਕੀਤਾ ਜਾ ਰਿਹਾ ਹੈ, ਮੀਡੀਆ ਦੇ ਉੱਤੇ ਲਗਾਤਾਰ ਖਬਰਾਂ ਚੱਲ ਰਹੀਆਂ ਨੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਤੇ ਇਸ ਦੇ ਨਾਲ ਸਵਾਲ ਇਹ ਵੀ ਕਿ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜੇਲ੍ਹ ਅੱਗੇ ਖੜ੍ਹ ਕੇ ਕਲੀਨ ਚਿੱਟ ਦੇਣੀ ਚਾਹੀਦੀ ਸੀ ਜਾਂ ਨਹੀਂ? ਬਾਬਾ ਗੁਰਿੰਦਰ ਸਿੰਘ ਢਿੱਲੋਂ ਕੋਲ ਅਜਿਹੇ ਕਿਹੜੇ ਤੱਥ ਨੇ ਜਾਂ ਅਜਿਹੇ ਕਿਹੜੀ ਗਿੱਦੜ ਸਿੰਗੀ ਸੀ ਜਿਸ ਤੋਂ ਉਹਨਾਂ ਨੂੰ ਸਮਝ ਆ ਗਿਆ ਕਿ bikramsinghmajithia ਖਿਲਾਫ ਪਾਏ ਗਏ ਕੇਸ ਸਾਰੇ ਝੂਠੇ ਨੇ? ਇਸ ਦਾ ਜਵਾਬ ਉਹਨਾਂ ਦੀ ਸੰਸਥਾ ਦੇ ਬੁਲਾਰਿਆਂ ਨੂੰ ਦੇਣਾ ਚਾਹੀਦਾ ਹੈ। ਤੇ ਇਸ ਦਾ ਜਵਾਬ ਅਕਾਲੀ ਦਲ ਤਾਂ ਸ਼ੁਰੂ ਤੋਂ ਹੀ ਕਹਿੰਦਾ ਰਿਹਾ ਕਿ ਇਹ ਸਾਰੇ ਕੇਸ ਪੋਲੀਟੀਕਲ ਮੋਟੀਵੇਟਡ ਨੇ, ਪਰ ਜਦੋਂ ਬਾਬਾ ਗੁਰਿੰਦਰ ਸਿੰਘ ਕਹਿੰਦੇ ਨੇ, ਜਿਹੜੇ ਇੱਕ ਇੰਡੀਪੈਂਡੈਂਟ ਸੰਸਥਾ ਦੇ ਮੁਖੀ ਨੇ, ਤਾਂ ਉਹਨਾਂ ਦੇ ਇਸ ਦਾਅਵੇ ਦੇ ਉੱਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ। ਉਹਨਾਂ ਦੇ ਡੇਰੇ ਨੂੰ ਮੰਨਣ ਵਾਲੇ ਲੱਖਾਂ ਲੋਕ ਨੇ, ਕੀ ਉਹ ਸਾਰੇ ਉਹਨਾਂ ਦੇ ਮੁਤਾਬਕ ਹੀ ਵੋਟ ਪਾਉਂਦੇ ਨੇ ਜਾਂ ਉਹਨਾਂ ਦੇ ਮੁਤਾਬਕ ਹੀ ਸਿਆਸੀ ਸੋਚ ਰੱਖਦੇ ਨੇ? ਕਿਉਂਕਿ ਉਹਨਾਂ ਦੇ ਉਹਨਾਂ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਡੇਰੇ ਨੂੰ ਮੰਨਣ ਵਾਲੇ ਪੈਰੋਕਾਰ ਤਾਂ ਲਗਭਗ ਸਾਰੀਆਂ ਪਾਰਟੀਆਂ 'ਚ ਹੋਣਗੇ, ਤੇ ਜਦੋਂ ਫਿਰ ਇੱਕ ਧਿਰ ਬਣ ਕੇ ਗੁਰਿੰਦਰ ਸਿੰਘ ਢਿੱਲੋਂ ਜਵਾਬ ਦਿੰਦੇ ਨੇ, ਕੋਈ ਸਟੈਂਡ ਲੈਂਦੇ ਨੇ, ਤਾਂ ਉਸ ਦਾ ਉਹਨਾਂ ਦੇ ਪੈਰੋਕਾਰਾਂ ਤੇ ਕੀ ਅਸਰ ਪਵੇਗਾ, ਇਹ ਵੀ ਇੱਕ ਵੱਡਾ ਸਵਾਲ ਹੈ।